ਮਾਨਯੋਗ ਗੁਰਮੀਤ ਸਿੰਘ ਐਸਐਸਪੀ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ ਤੇ ਮਾੜੇ ਅਨਸਰਾਂ ਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਮੁਹਿੰਮ ਤੇ ਆਈਪੀਐਸ ਜਸਰੂਪ ਕੌਰ ਬਾਠ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ। ਇਸ ਸਬੰਧੀ ਗੱਲਬਾਤ ਕਰਦਿਆਂ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਫਿਲੌਰ ਨੇ ਦੱਸਿਆ ਕਿ ਪੁਲਿਸ ਥਾਣਾ ਬਿਲਗਾ ਦੇ ਐਸਐਚਓ ਪਲਵਿੰਦਰ ਸਿੰਘ ਵੱਲੋਂ ਵਿਸ਼ੇਸ਼ ਸਰਚ ਆਪਰੇਸ਼ਨ ਦੌਰਾਨ ਨਸ਼ਿਆਂ ਦੀ ਤਸਕਰੀ ਅਤੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਨੂੰ ਗਸ਼ਤ ਦੌਰਾਨ ਕਾਬੂ ਕੀਤਾ ਹੈ, ਜੋ ਬਿਲਗਾ ਦੇ ਨਜ਼ਦੀਕ ਪਿੱਪਲ ਦੇ ਕੋਲ ਖੜੇ ਸਨ ਤੇ ਸ਼ੱਕ ਦੇ ਆਧਾਰ ਤਲਾਸ਼ੀ ਲਈ ਜਿਨ੍ਹਾਂ ਕੋਲੋਂ ਦੋ ਸੌ ਸੱਤ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਉਹਨਾਂ ਦੱਸਿਆ ਕਿ ਜਿਨ੍ਹਾਂ ਦੀ ਪਹਿਚਾਣ ਅਰਸ਼ਦੀਪ ਸਿੰਘ ਅਰਸ਼ੀ ਪੁੱਤਰ ਹਰਜਿੰਦਰ ਸਿੰਘ ਉਰਫ ਆਤੂ ਪੱਤੀ ਭਲਾਈ ਬਿਲਗਾ ਪੈਂਹਠ ਗੋਲੀਆਂ, ਸੰਜੀਵ ਕੁਮਾਰ ਪੁੱਤਰ ਸਵ ਰਾਧੇ ਸ਼ਾਮ ਪੱਤੀ ਭਲਾਈ ਬਿਲਗਾ ਬਾਹਠ ਗੋਲੀਆਂ, ਲਵਪ੍ਰੀਤ ਉਰਫ ਲਵ ਪੁੱਤਰ ਰਾਧੇ ਸ਼ਾਮ ਪੱਤੀ ਭਲਾਈ ਬਿਲਗਾ ਪਚਵੰਜਾ ਗੋਲੀਆਂ, ਚੰਦਨ ਕੁਮਾਰ ਉਰਫ ਸੀਤਾ ਰਾਮ ਪੱਤੀ ਪੋਜਾ ਬਿਲਗਾ ਪੱਚੀ ਗੋਲੀਆਂ ਨਾਲ ਹੋਈ ਹੈ। ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਫਿਲੌਰ ਨੇ ਦੱਸਿਆ ਕਿ ਪਿਛਲੇ ਦਿਨੀ ਬਿਲਗਾ ਦੇ ਐਨਆਰਆਈ ਜੀਤ ਸਿੰਘ ਪੁੱਤਰ ਭਾਗ ਸਿੰਘ ਪੱਤੀ ਪੱਟੀ ਬਿਲਗਾ ਦੇ ਘਰੋਂ ਰਾਤ ਨੂੰ ਦਾਖਲ ਹੋ ਕੇ ਇੱਕ ਸੋਨੇ ਦਾ ਕੜਾ, ਇੱਕ ਸੋਨੇ ਦੀ ਚੇਨ, ਦੋ ਅੰਗੂਠੀਆਂ ਸੋਨੇ ਦੀਆਂ ਲੁੱਟ ਕੇ ਫਰਾਰ ਹੋ ਗਏ ਸਨ। ਇਹਨਾਂ ਕੋਲੋਂ ਕੜਾ ਬਰਾਮਦ ਕਰ ਲਿਆ ਤੇ ਬਾਕੀ ਗਹਿਣਿਆਂ ਬਾਰੇ ਪੁੱਛਗਿੱਛ ਕੀਤੀ ਜਾਵੇਗੀ ਤੇ ਇਹਨਾਂ ਦਾ ਜੋ ਪਿਛੋਕੜ ਏ, ਇਹਨਾਂ ਸਾਰਿਆਂ ਖਿਲਾਫ ਲੁੱਟ ਖੋਹਾਂ ਦੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਹਨ ਤੇ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ ਐਸਐਚਓ ਬਿਲਗਾ ਤੇ ਉਸ ਦੀ ਟੀਮ ਵੱਲੋਂ ਅ, ਨਸ਼ਾ ਦੇ ਸੰਬੰਧ ਵਿੱਚ ਰੇਡ ਕੀਤਾ ਗਿਆ ਤੇ ਉੱਥੇ ਚਾਰ ਜਿਹੜੇ ਅ, ਨਸ਼ੇ ਨਾਲ ਸੰਬੰਧਿਤ ਤਸਕਰ ਸੀ, ਉਹ ਗ੍ਰਿਫਤਾਰ ਕੀਤੇ ਗਏ ਨੇ। ਨਸ਼ੀਲੀਆਂ ਗੋਲੀਆਂ ਇਹਨਾਂ ਕੋਲੋਂ ਦੋ ਸੌ ਸੱਤ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ।
ਜੀ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਵਰਣਨਯੋਗ ਹੈਗਾ ਵੀ ਥੋੜ੍ਹੇ ਅਰਸੇ ਪਹਿਲਾਂ ਇੱਕ ਐਨ ਆਰ ਆਈ ਦੇ ਲੁੱਟ ਖੋਹ ਹੋਈ ਸੀ। ਘਰ ਦੇ ਅੰਦਰ ਕੰਧਾਂ ਟੱਪ ਕੇ ਨੌਜਵਾਨਾਂ ਨੇ ਉਹਦੇ ਕੋਲੋਂ ਕੜਾ, ਦੋ ਮੁੰਦੀਆਂ ਤੇ ਇੱਕ ਚੈਨੀ ਜਿਹੜੀ ਸੀ ਉਹ ਸੋਨੇ ਦੀ, ਉਹ ਲੁੱਟ ਕੇ ਲੈ ਗਏ ਸਨ।
ਠੀਕ ਹੈ ਸਰ, ਕਿਹੜੇ ਪਿੰਡ ਦਾ ਐਨ ਆਰ ਸੀ?
ਇਹ ਬਿਲਗਾ ਪੱਟੀ ਅ, ਪੱਤੀ ਪੱਟੀ ਬਿਲਗੇ ਦਾ ਰਹਿਣ ਵਾਲਾ ਸੀ ਤੇ ਵਾਰਦਾਤ ਹੋਈ ਸੀ।
ਜੀ।
ਇਹ ਵਾਰਦਾਤ ਵੀ ਟਰੇਸ ਕਰ ਲਈ ਗਈ ਹੈਗੀ ਆ ਤੇ ਇਹਦੇ ਵਿੱਚ ਕੜਾ ਜਿਹੜਾ ਕਰੀਬ ਛੇ ਤੋਲੇ ਦਾ ਕੜਾ ਉਹ ਬਰਾਮਦ ਕਰ ਲਿਆ ਤੇ ਬਾਕੀ ਮੁੰਦੀ ਹੈਗੀ ਆ ਦੋ ਤੇ ਇੱਕ ਹੈਗਾ ਉਹ ਕਿ ਸੁਨਿਆਰੇ ਕੋ ਵੇਚੀ ਆ ਚੈਨ ਲੁਧਿਆਣੇ ਦੇ, ਉਹ ਫਰਦਰ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਉਹ ਵੀ ਰਿਕਵਰ ਕਰਾਂਗੇ ਜੀ।
ਜੀ। ਸਰ, ਕੀ ਪਿਛੋਕੜ ਕੀ ਸਰ ਇਹਨਾਂ ਦਾ ਹੈਗਾ?
ਪਿਛੋਕੜ ਇਹਨਾਂ ਤੇ ਚੋਰੀ ਦੇ, ਖੋਹ ਦੇ ਤੇ ਨਸ਼ੇ ਦੇ ਮੁਕੱਦਮੇ ਦਰਜ ਹੈਗੇ ਨੇ ਤੇ ਇਹ ਜਿਹੜੀਆਂ ਆਪਣੇ ਬਿਲਗਾ ਇਲਾਕੇ ਦੇ ਵਿੱਚ ਨਸ਼ੇ ਦੇ ਨਾਲ ਨਾਲ ਜਿਹੜੀਆਂ ਮਾੜੀਆਂ ਵਾਰਦਾਤਾਂ ਅ, ਕਰ ਰਹੇ ਸੀ, ਜਿਹਦੇ ਵਿੱਚ ਇੱਕ ਵਾਰਦਾਤ ਜਿਹੜੀ ਆ ਟਰੇਸ ਕੀਤੀ ਹੈਗੀ ਹੈ, ਜਿਹੜੇ ਕਿ ਐਨ ਆਰ ਆਈ ਇੰਗਲੈਂਡ ਤੋਂ ਜੀਤ ਰਾਮ, ਉਹਦੀ ਟਰੇਸ ਕੀਤੀ ਹੈ।
ਸਰ, ਹੋਰ ਵੀ ਕੋਈ ਵਾਰਦਾਤ ਕੋਈ ਟਰੇਸ ਹੋਈ ਹੈ ਜੀ ਇਸ ਪੁੱਛਗਿੱਛ ਦੇ ਦਰਮਿਆਨ ਜੀ?
ਅ, ਪੁਲਿਸ ਰਿਮਾਂਡ ਹਾਸਲ ਕੀਤਾ, ਇਹਨਾਂ ਨੂੰ ਕੱਲ੍ਹ ਹੀ ਹਜੇ ਗ੍ਰਿਫਤਾਰ ਕੀਤਾ ਹੈਗਾ ਆ। ਵਾਰਦਾਤ ਟ੍ਰੇਕ ਟਰੇਸ ਹੋ ਗਈ ਆ। ਬਾਕੀ ਜਦੋਂ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਪੁਲਿਸ ਰਿਮਾਂਡ ਦੇ ਵਿੱਚ ਹੋਰ ਵੀ ਵਾਰਦਾਤਾਂ ਜਿਹੜੀਆਂ ਇਹਨਾਂ ਬਿਲਗੇ ਦੇ ਏਰੀਏ ਦੇ ਵਿੱਚ ਕੀਤੀਆਂ, ਉਹ ਟਰੇਸ ਹੋਣਗੀਆਂ।
ਸਰ, ਜੋ ਨਹੀਂ
ਬਿਲਕੁਲ ਜੀ, ਜਿਹੜਾ ਇੱਕ ਤੇ ਜਿਹੜਾ ਕੜਾ ਸੋਨੇ ਦਾ ਉਹ ਤੇ ਬਰਾਮਦ ਹੋ ਗਿਆ, ਬਾਕੀ ਜੇ ਜਿਹੜਾ ਦੂਸਰਾ ਇਹਨਾਂ ਨੇ ਵੇਚਿਆ ਹੈ, ਉਹਨੂੰ ਵੀ ਜਿਹੜਾ ਕਾਨੂੰਨ ਮੁਤਾਬਕ ਉਹਨੂੰ ਉਹਦੀ ਕਾਰਵਾਈ ਕੀਤੀ ਜਾਵੇਗੀ।